ਚੜਦੀ ਕਲਾ ਪੰਜਾਬ న్యూਸ ਤੇ ਆਪ ਸਭ ਦਾ ਸਵਾਗਤ ਹੈ ਪੰਚਾਇਤੀ ਛੱਪੜ ਬੜੌਣ ਲਈ ਜ਼ਿਮੀਦਾਰ ਦੀ ਜ਼ਮੀਨ ਵਿੱਚ ਮਿਲਾਉਣ ਦੇ ਜ਼ਿਮੀਦਾਰ ਵੱਲੋਂ ਪਿੰਡ ਦੇ ਹੀ ਮੌਜੂਦਾ ਸਰਪੰਚ ਉੱਤੇ ਲਗਾਏ ਦੋਸ਼ ਮਾਮਲਾ ਹੈ ਬਟਾਲਾ ਦੇ ਪਿੰਡ ਦੀਵਾਨੀਵਾਲਦਾ ਜਿੱਥੋਂ ਦੇ ਜ਼ਿਮੀਦਾਰ ਕੁਲਵਿੰਦਰ ਸਿੰਘ ਅਤੇ ਉਸ ਦੀ ਪਤਨੀ ਕਵਰਜੀਤ ਕੌਰ ਨੇ ਮੌਜੂਦਾ ਸਰਪੰਚ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਾਡੀ ਨੰਬਰੀ ਜ਼ਮੀਨ ਹੈ ਸਰਪੰਚ ਵੱਲੋਂ ਸਾਡੇ ਨਾਲ ਪੁਰਾਣੀ ਰੰਜਿਸ਼ ਕੱਢਣ ਲਈ ਸਾਡੀ ਜ਼ਮੀਨ ਨੂੰ ਛੱਪੜ ਵਿੱਚ ਮਿਲਾਇਆ ਜਾ ਰਿਹਾ ਹੈ ਉੱਥੇ ਹੀ ਪਿੰਡ ਵਾਸੀ ਮਨਿੰਦਰ ਸਿੰਘ ਤੇ ਲੋਕ ਸਿੰਘ ਸਾਬਕਾ ਸਰਪੰਚ ਦੇ ਪਤੀ ਬਲਵਿੰਦਰ ਸਿੰਘ ਨੇ ਕਿਹਾ ਕਿ ਇਸ ਪਰਿਵਾਰ ਨਾਲ ਬਹੁਤ ਤੱਕਾ ਹੋ ਰਿਹਾ ਹੈ ਉਹਨਾਂ ਨੇ ਕਿਹਾ ਕਿ ਜਦੋਂ ਵੀ ਕਿਸੇ ਜ਼ਮੀਨ ਦੀ ਮੰਗਤੀ ਕਰਨੀ ਹੁੰਦੀ ਹੈ ਤਾਂ ਸਾਰੇ ਜ਼ਿਮੀਦਾਰਾਂ ਨੂੰ ਤਹਿਸੀਲਦਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ ਪਰ ਇਸ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਪਟਵਾਰੀ ਜਾਂ ਗਰਦੌਰ ਵੱਲੋਂ ਨੋਟਿਸ ਨਹੀਂ ਮਿਲਿਆ ਇਹ ਮੰਗਤੀ ਬਹੁਤ ਗਲਤ ਹੋਈ ਹੈ ਤੇ ਇਸ ਪਰਿਵਾਰ ਨਾਲ ਤੱਕਾ ਹੋ ਰਿਹਾ ਹੈ ਤੇ ਇਹ ਮੰਗਤੀ ਦੁਬਾਰਾ ਹੋਣੀ ਚਾਹੀਦੀ ਹੈ ਜਦੋਂ ਇਸ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਸੁਖਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ 14 ਕਨਾਲਾਂ 66 ਹੈ ਸੀ ਬਕਾਇਦਾ ਗਰਦੋਰ ਤੇ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਕੇ ਬੀਡੀਪੀਓ ਦਫ਼ਤਰੋਂ ਮਤਾ ਪਵਾਇਆ ਗਿਆ ਹੈ ਉਹਨਾਂ ਕਿਹਾ ਕਿ ਇਹ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਿਸ਼ਾਨਦੇਹੀ ਦੁਬਾਰਾ ਕਰਵਾ ਸਕਦੇ ਹੋ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਜਦੋਂ ਇਸ ਬਾਰੇ ਗਰਦੌਰ ਜਸਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਪ੍ਰੋਪਰ ਤਹਿਸੀਲਦਾਰ ਸਾਹਿਬ ਕੋਲੋਂ ਮਾਰਕ ਹੋ ਕੇ ਆਈ ਸੀ ਕੇ ਇਸ ਜ਼ਮੀਨ ਦੀ ਬੇਨਤੀ ਕਰਨੀ ਹੈ ਸਾਡੇ ਵੱਲੋਂ ਜ਼ਿਮੀਦਾਰਾਂ ਨੂੰ ਇੱਕ ਚਿੱਠੀ ਚੌਂਕੀਦਾਰ ਰਾਹੀਂ ਭੇਜੀ ਜਾਂਦੀ ਹੈ ਕਿ ਸਾਰੇ ਜ਼ਿਮੀਦਾਰ ਬੇਨਤੀ ਕਰਨ ਵੇਲੇ ਇਕੱਠੇ ਹੁੰਦੇ ਉਹਨਾਂ ਕਿਹਾ ਕਿ ਜੇਕਰ ਪਰਿਵਾਰ ਨੂੰ ਲੱਗਦਾ ਹੈ ਕਿ ਬੇਨਤੀ ਸਹੀ ਨਹੀਂ ਹੋਈ ਤਾਂ ਉਹ ਦੁਬਾਰਾ ਕਰਾ ਸਕਦੇ ਹਨ ਤੇ ਜਿੰਨੀ ਵਾਰ ਤਹਿਸੀਲਦਾਰ ਸਾਹਿਬ ਸਾਨੂੰ ਕਹਿਣਗੇ ਅਸੀਂ ਜਾ ਕੇ ਦੁਬਾਰਾ ਬੇਨਤੀ ਕਰਾਂਗੇ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਸਾਰੇ ਇਸ਼ਤਰਾਉ ਐਬ ਮੈਂ ਕਰਨੀ ਹੈਗਾ ਮੈਂ ਗਿਆ ਮਤਲਬ ਦਿੱਲੀ ਤੇ ਇਹਨਾਂ ਨੇ ਮਗਰੋਂ ਵਟ ਪਾਈ ਪਹਿਲਾਂ ਤੇ ਵਟ ਪਾਉਂਦੇ ਸਾਰੀ ਇਹਨਾਂ ਨੇ ਮਿੱਟੀ ਪਾਉਣੀ ਸ਼ੁਰੂ ਕਰਤੀ ਹੈ ਤੇ ਜਿੰਨੇ ਦਿਨਾਂ ਨੂੰ ਵਾਪਸ ਆਇਆ ਵਾ ਉਹਨੇ ਦਿਨਾਂ ਨੂੰ ਮਗਰੋਂ ਇਹਨਾਂ ਨੇ ਕੱਲ ਪਹਿਲੀ ਪਲੀ ਵਾਰਤੀ ਹੈ ਪਰਸੋਂ ਮੈਂ ਆਇਆ ਵਾ ਜੇ ਤੇ ਇਹਨਾਂ ਪਹਿਲੀ ਪਲੀ ਉਹਨਾਂ ਦਿਨ ਵਾਰਤੀ ਹੈ ਤੇ ਮਤਲਬ ਇਹਨਾਂ ਜੋ ਵੀ ਇਹਨਾਂ ਨੇ ਖੱਡਿਆ ਖੁੱਡਿਆ ਦੇ ਪੈ ਖਾਦੇ ਆ ਜੋ ਵੀ ਮਤਲਬ ਆਲੇ ਦੁਆਲੇ ਦਾ ਕੋਟੀਆਂ ਪਈਆਂ ਨੇ ਨਜਾਇਜ਼ ਪਈਆਂ ਨੇ ਛੱਪੜ ਦੇ ਵਿੱਚ ਪਈਆਂ ਨੇ ਉਹ ਵੀ ਉਹਨੇ ਪੈਸੇ ਆਪ ਖਾਦੇ ਆ ਪਲਾਟਾਂ ਦੇ ਤੇ ਜੋ ਆ ਪਿਛੇ ਥਾਵੇਂ ਇਹ ਵੀ ਕੋਈ ਮਤਲਬ ਇਹਨਾਂ ਨੇ ਪੈਸੇ ਨਹੀਂ ਦਿੱਤੇ ਜੋ ਬਹੁਤ ਬਜ਼ੁਰਗ ਵੀ ਉਹਦੇ ਨਾਲ ਧੱਕਾ ਕੀਤਾ ਗਿਆ ਸਾਰਾ ਇਹ ਦਿਨ ਮਤਲਬ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਭਗਵੰਤ ਮਾਨ ਜੀ ਤੁਹਾਨੂੰ ਵੋਟਾਂ ਪਾਈਆਂ ਨੇ ਤੇ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਤੇ ਮਤਲਬ ਇਹਨਾਂ ਸਾਡੀ ਗੈਰ ਹਾਜ਼ਰੀ ਦੇ ਵਿੱਚ ਵਟਾਂ ਪਾ ਕੇ ਮਿੱਟੀ ਪਾ ਕੇ ਤੇ ਕਬਜਾ ਕੀਤਾ ਨਹੀਂ ਗਿਆ ਤੇ ਹੋਰ ਜੋ ਵੀ ਆਲੇ ਦੁਆਲੇ ਦੇ ਛੱਪੜ ਨੇ ਉਹਨਾਂ ਵਿੱਚ ਇਹਨਾਂ ਕੋਠੀਆਂ ਪਵਾ ਗਏ ਤੇ ਪੈਸੇ ਲਏ ਨੇ ਤੇ ਜੋ ਪਰਲੇ ਬਣੇ ਪਿੰਡ ਦੇ ਛੱਪੜ ਆ ਉਹ ਵੀ ਪੂਰਿਆ ਗਿਆ ਉਹ ਵੀ ਜਿੰਨੇ ਕਢਾਇਆ ਨਹੀਂ ਹੈਗਾ ਜੋ ਸਾਡੇ ਵੱਲ ਦਾ ਛੱਪੜ ਦਾ ਉਹ ਕਢਾਇਆ ਗਿਆ ਵਾ ਹੋਰ ਕਿਸ ਦਾ ਕਢਾਇਆ ਨਹੀਂ ਗਿਆ ਹੈਗਾ ਕੜਨਾ ਠੱਕਾ ਕੀਤਾ ਗਿਆ ਵਾ ਤੇ ਮੇਰੇ ਡੈਡੀ ਸਿਰ ਤੇ ਨਹੀਂ ਹੈਗਾ ਤੇ ਜਿੰਉ ਤੱਕ ਮੇਰਾ ਡੈਡੀ ਨਹੀਂ ਹੋਣ ਤੱਕ ਕੋਈ ਗੱਲ ਬਣ ਨਹੀਂ ਹੋਈ ਤੇ ਹੁਣ ਇਹ ਹੜਨ ਠੱਕਾ ਕਰ ਰਹੇ ਨੇ ਕੀ ਮੰਗੇ ਤੁਹਾਡੀ ਸਾਨੂੰ ਇਨਸਾਫ ਚਾਹੀਦਾ ਹਾਂ ਦੇਖੋ ਕਮਲਜੀਤ ਕੌਰ ਕੀ ਮਸਲਾ ਕੀ ਅੱਜ ਪੰਚਾਇਤ ਇਕੱਠੀ ਕੀਤੀ ਪੰਚਾਇਤ ਇਸ ਕਰਕੇ ਇਕੱਠੀ ਕੀਤੀ ਹਟ ਨਾ ਤਾਂ ਕਾਹੋਂ ਰਿਆ ਸਾਡੀ ਪੈਲੀ ਦੇ ਵਿੱਚ ਨਜਾਇਜ਼ ਨਾ ਮਿੱਟੀ ਪਾਈ ਆ ਸਾਨੂੰ ਸੱਦੇ ਤੋਂ ਬਿਨਾਂ ਇਹਨਾਂ ਨੇ ਵੱਟ ਪਾਈ ਆ ਕਿਹਨਾਂ ਨੇ ਸਰਪੰਚ ਨੇ ਇੱਕ ਕਵੀ ਆ ਇੱਕ ਮਿੰਟਾ ਵਾ ਠੀਕ ਆ ਇਹ ਜਿਹੜੇ ਖਾਸ ਬੰਦੇ ਇਹਨਾਂ ਨੇ ਕਹਿ ਕੇ ਵੱਟ ਪਵਾਈ ਆ ਦੇਖੋ ਮਿੰਟ ਇਹਨਾਂ ਨੂੰ ਸੱਦਿਆ ਵੀ ਨਹੀਂ ਆ ਬੇਨਤੀ ਹੋਈ ਹੈ ਉਹ ਮਿੰਤੀ ਰਹੀ ਪਟਵਾਰੀ ਆਇਆ ਉਹਨੇ ਮਾਰੀ ਜੇ ਉਧਰੋਂ ਲੀਕ ਐਨ ਮਾਰੀਆ ਤੇ ਇਧਰੋਂ ਐਨ ਮਾਰੀਆ ਪਹਿਲਾ ਵਾਟੇ ਨਾਲ ਇੱਥੇ ਪਾਈ ਆ ਦੂਜੀ ਵਾਰੀ ਵਾਟੇ ਨਾਲ ਗਾਂ ਕਰਤੀ ਮਾਸਾ ਕੀ ਗੱਲ ਇਹਨਾਂ ਦੇ ਪਿਓ ਦਾ ਸੁਣਾਵਾ ਇਹਨਾਂ ਨੂੰ ਥੋੜਾ ਬੋਤਾ ਸਮਝਣਾ ਚਾਹੀਦਾ ਮੈਂ ਆਪਣੇ ਬੱਚੇ ਕਿੱਥੇ ਖੜਨੇ ਆ ਮੈਂ ਕਿੱਥੇ ਰੋਟੀ ਖਾਣੀ ਆ ਹੋਰ ਗੁਰਦੌਰ ਵੱਲੋਂ ਤੇ ਪਟਵਾਰੀ ਨੂੰ ਤੁਹਾਨੂੰ ਕੋਈ ਸੁਨਾਹ ਦਿੱਤਾ ਗਿਆ ਕੁਝ ਨਹੀਂ ਦਿੱਤਾ ਗਿਆ ਇੱਥੇ ਤੱਕ ਮੇਰੇ ਘਰ ਦਾ ਕਿਸ ਨੇ ਬੂਹਾ ਵੀ ਟੱਪਿਆ ਮੈਨੂੰ ਇੱਕ ਵਾਰੀ ਤਲਾਹ ਤੇ ਦਿੰਦੇ ਵੀ ਆ ਤਰੀ ਪੈਲੀ ਚ ਆਪਾਂ ਮਿੰਤੀ ਕਰਨ ਲੱਗੀਆਂ ਇਹਨਾਂ ਇੱਕ ਵਾਰੀ ਵੀ ਬੁਲਾਇਆ ਕੀ ਗੱਲ ਮੇਰੇ ਘਰ ਬੱਚੇ ਨਹੀਂ ਹੋ ਗਏ ਉਹਨਾਂ ਨੇ ਕਿਹਾ ਨਹੀਂ ਇਹਦੀਆਂ ਜ਼ਿਆਦਾ ਕੁੜੀਆਂ ਖਾਣ ਵਾਲੀਆਂ ਨੇ ਇਹਨੂੰ ਜ਼ਿਆਦਾ ਮੇਰਾ ਵੀ ਆਪੇ ਖਾਣਾ ਵਾ ਸਾਨੂੰ ਵੀ ਲੋੜ ਆ ਮੇਰਾ ਇੱਕ ਕੱਲਾ ਕੱਲਾ ਪੋਤਾ ਮੈਨੂੰ ਵੀ ਉਹਦੇ ਵਾਸਤੇ ਲੋੜ ਆ ਸਭ ਕੁਝ ਇਹ ਨਹੀਂ ਸਾਰੇ ਪਿੰਡ ਵਾਲੇ ਕਿ ਮੇਰਾ ਧੱਕਾ ਕਰੀ ਮੈਂ ਬੋਲਣ ਨਹੀਂ ਲਈ ਤਾਂ ਸਾਰਾ ਧੱਕਾ ਕਰਨਗੇ ਇਹ ਜਮੀਨ ਨੰਬਰੀ ਤੁਹਾਡੀ ਜਮੀਨ ਆਡੀ ਨੰਬਰੀ ਆ ਜੇ ਛੱਪੜ ਚ ਵੀ ਆਉਂਦੀ ਆ ਆ ਸਾਰਾ ਕੋਟੀਆਂ ਛੱਪੜ ਦੀਆਂ ਨੇ ਉਹ ਸਭ ਨਿਕਲਣੀਆਂ ਜੇ ਮੇਰਾ ਨਹੀਂ ਨਿਕਲੂਗਾ ਤਾਂ ਮੈਂ ਚਾਰ ਸਫੇਰੇ ਘਟਾਵਾਂਗੀ ਮੈਂ ਕਿ ਇਹਨੂੰ ਘਰ ਦੇ ਵਿੱਚ ਮੰਜੀ ਡਾਉਣ ਜੋਗਾ ਥਾਂ ਨਹੀਂ ਰਹਿਣ ਦੇਣਾ ਇਹਦੀ ਕੋਈ ਸ਼ਿਕਾਇਤ ਹੋਈ ਤੁਹਾਡੀ ਕੋਈ ਸ਼ਿਕਾਇਤ ਨਹੀਂ ਹਟਣਾ ਉੱਥੇ ਕੀਤੀ ਪਟਵਾਰੀ ਨੂੰ ਕੋਈ ਸ਼ਿਕਾਇਤ ਮੈਂ ਪਟਵਾਰੀ ਕੋ ਗਈ ਆ ਪਟਵਾਰੀ ਨੂੰ ਮੈਂ ਕਿਹਾ ਵਾ ਵੀ ਕੌਣ ਗਿਆ ਉੱਥੇ ਮਿੰਤੀ ਕਰਨ ਉਹ ਕਹਿੰਦਾ ਕਿ ਦੂਜਾ ਬੰਦਾ ਗਿਆ ਵਾ ਮੈਂ ਤਾਂ ਦੂਜਾ ਦਾ ਮੈਨੂੰ ਨਾਂ ਦੱਸ ਕਹਿੰਦਾ ਮੈਨੂੰ ਪਤਾ ਹੀ ਨਹੀਂ ਕੌਣ ਗਿਆ ਵਾ ਮੁਕਰ ਗਿਆ ਪਟਵਾਰੀ ਦਾ ਨਾਂ ਮੈਨੂੰ ਪਤਾ ਕੀ ਮੰਗੇ ਟਵਾੜੀ ਮੇਰੀ ਮੰਗ ਇਹ ਹੀ ਹੈ ਕਿ ਇਹਨੂੰ ਇਨਸਾਫ ਦਿੱਤਾ ਜਾਏ ਜਿਹੜਾ ਧੱਕਾ ਹੋ ਰਿਹਾ ਧੱਕਾ ਹਟਣਾ ਨਾ ਹੋਏ ਜਿੰਦਰ ਸਿੰਘ ਸਾਹਿਬ ਦਾ ਸਾਹਿਬ ਕਬਿੰਦਰ ਹੈ ਹਾਂਜੀ ਅਈ ਜਾਂਦੇ ਆਵੇਂ ਇਹਨਾਂ ਗਰੀਬਾਂ ਨੇ ਪਤਰੀ ਪੁੱਤਰੀ ਕੀਤੀ ਜੇ ਤੇ ਇਹਨਾਂ ਦੇ ਪੜੀ ਦਾ ਹੁੰਦਾ ਵਾ ਨੰਬਰ ਉੱਥੋਂ ਦੀਆਂ ਗਾਂ ਜਿੱਥੋਂ ਦੀ ਕੰਮ ਆਇਆ ਇਹਨਾਂ ਨਾਲ ਹਿਸਾਬ ਹੋਣਾ ਚਾਹੀਦਾ ਆ ਜਿੰਨੀ ਇਹਨਾਂ ਦੀ ਪੈੜੀ ਆ ਤੇ ਜੇ ਬਾਹਰ ਉਹ ਨਹੀਂ ਜਿੱਥੇ ਜਾਂਦੇ ਅਸੀਂ ਇਹਨਾਂ ਦੇ ਨਾਲ ਉੱਥੇ ਵਾਈ ਦਾਾਂਗੇ ਮਤਲਬ ਇਹ ਸਾਰੇ ਜਿੰਨੇ ਬੰਦੇ ਹੁੰਦੇ ਨੇ ਮੋਦਵੇਰ ਉਹਨਾਂ ਦੇ ਵੀ ਜ਼ਰੂਰੀ ਆ ਪਰ ਜਿਹਦੀ ਪੈੜੀ ਆ ਉਹਨੂੰ ਪਹਿਲਾਂ ਬੁਲਾਉਣਾ ਚਾਹੀਦਾ ਇਹਨਾਂ ਨੇ ਕਿਸੇ ਨੂੰ ਨਹੀਂ ਬੁਲਾਇਆ ਮੇਰੇ ਖਿਆਲ ਨਹੀਂ ਬੁਲਾਇਆ ਇਹਨਾਂ ਨੇ ਨਹੀਂ ਬੁਲਾਇਆ ਇਹਨਾਂ ਤੱਕਾ ਬਾਕੀ ਹੋਇਆ ਹਾਂਜੀ ਹਾਂਜੀ ਆ ਬਲਵਿੰਦਰ ਸਿੰਘ ਸਾਮਕਾ ਸਰਪੰਚ ਦਾ ਪਤੀ ਠੀਕ ਹੈ ਜੀ ਤੇ ਜਦਾਂ ਤੱਕਾ ਹੋ ਰਿਹਾ ਦਵਾਨੀ ਵਾਲ ਕਲਾ ਬਿਆਨ ਕਰਦਾ ਵੀ ਇਹ ਗਲਤੀ ਸ਼ੁਰੂ ਹੁੰਦੀ ਆ ਬਟਾਲੇ ਤੋਂ ਇਹ ਗਲਤੀ ਹੈ ਤਸੀਲਦਾਰ ਸਾਹਿਬ ਦੀ ਕਿਉਂਕਿ ਜਦੋਂ ਉਹਦੇ ਕੋਲ ਦਰਖਾਸਤ ਗਈ ਆ ਨਿਸ਼ਾਨ ਦੇਈ ਵੀ ਤਸੀਲਦਾਰ ਸਾਹਿਬ ਨੇ ਮਾਰਕ ਕਰ ਦਿੱਤੀ ਤੇ ਨਿਸ਼ਾਨ ਦੇਣੀ ਚਾਹੀਦੀ ਆ ਉਡੀ ਗਲਤੀ ਆ ਬਈ ਉਹਨੇ ਪਰਵਾਨੇ ਕਿਉਂ ਨਹੀਂ ਜਿਹੜੇ ਨਾਲ ਦੇ ਜ਼ਿਮੀਦਾਰ ਨੇ ਛੱਪੜ ਦੇ ਨਾਲ-ਨਾਲ ਦੇ ਜ਼ਿਮੀਦਾਰ ਨੇ ਉਹਨਾਂ ਨੂੰ ਪਰਵਾਲਾ ਕਿਉਂ ਨਹੀਂ ਭੇਜਿਆ ਤੇ ਇਨੀ ਤਰੀਕ ਨੂੰ ਤੁਹਾਡੀ ਮਤਲਬ ਜਿਮੀਨ ਨਾਲ ਲੱਗਦੀ ਹੈ ਛੱਪੜ ਦੇ ਤੇ ਤੁਸੀਂ ਉਥੇ ਹਾਜ਼ਰ ਰਹਿਣਾ ਹੈ ਇਨੀ ਤਰੀਕ ਨੂੰ ਤੁਹਾਡੀ ਨਿਸ਼ਾਨਦੇਹੀ ਹੋਣੀ ਆ ਉਹਨੇ ਮਤਲਬ ਪਰਵਾਨਾ ਇਹਨਾਂ ਨੂੰ ਨਹੀਂ ਭੇਜਿਆ ਗਰਦੌਰ ਪਟਵਾਰੀ ਜਿਹੜਾ ਵਾ ਉਹਨਾਂ ਨੇ ਵੀ ਨਹੀਂ ਇਹਨਾਂ ਨੂੰ ਪਰਵਾਨੇ ਭੇਜੇ ਨਹੀਂ ਇਤਲਾਹ ਦਿੱਤੀ ਨਹੀਂ ਨਾ ਇਤਲਾਹ ਦੇ ਕੇ ਕਰਕੇ ਇਹ ਮਸਲਾ ਜਿਹੜਾ ਇਹ ਵੱਧ ਗਿਆ। ਇਹ ਇਤਲਾਹ ਦਿੱਤੀ ਹੁੰਦੀ। ਆ ਜੀ ਆਜਾ ਇੱਥੇ ਹੋਏ ਆ। ਇਹ ਲੋੜ ਨਹੀਂ ਸੀ ਪੈਣੇ। ਬਾਕੀ ਕੋ ਆਵੇ ਨਾ ਆਵੇ। ਪਰ ਕਹਿਰ ਹੁੰਦੀ ਹੈ। ਕਿ ਜੇ ਅਗਰ ਰੋਰ ਪਟਵਾਰੀ ਹੁੰਦਾ। ਮੇ ਆ ਨਾ ਜਿਨ੍ਹਾਂ ਦੀ ਜ਼ਮੀਨ ਨਾਲ ਲੱਗਦੀ ਆ ਉਹ ਹੁੰਦੇ ਨੇ। ਬਾਕੀ ਜਿੰਨੇ ਆ ਜਾਣ ਆ ਜਾਣ ਨਾ ਉਤੇ ਨਾ। ਲੋਕ ਸਿੰਘ ਜੀ। ਤਾਂ ਲੋਕ ਸਿੰਘ ਜੀ ਕੀ ਕਹਿਣਾ ਚਾਹੁੰਦੇ ਜਿੱਦਾਂ ਇਹ ਪਰਿਵਾਰ ਨਾਲ ਟਕਾ ਹੋਇਆ। ਇਹ ਤਾਂ ਸਰੇ ਸਰ ਵੇਖੋ ਜੀ 50 ਸਾਲੋਂ ਚੱਲੇ ਮੇਰੇ ਨਾਲ ਪੰਜਾਹਾਂ ਤੋਂ ਸ਼ਾਇਦ ਹੋ ਸਕਦਾ ਵੱਧ ਹੋ ਗਿਆ ਹੁਣ ਇਹ ਥਾਂ ਨੂੰ ਵਗਦੇ ਨੇ। ਉਦੋਂ ਪਹਿਲਾਂ ਇਹ ਦੀ ਮੌਜੂਦਗੀ ਸਰਪੰਚ ਦੀ ਤੋਂ ਪਹਿਲਾਂ ਦੋ ਸਰਪੰਚ ਰਹੇ ਚੁੱਕੇ ਨੇ। ਹੂੰ। ਕਈ ਪਹਿਲਾਂ ਸਰਕਾਰ ਆ ਰਹੇ ਚੁੱਕੀਆਂ ਨੇ। ਹੂੰ। ਲੇਕਿਨ ਕਿਸੇ ਨੇ ਇਹਨਾਂ ਦਾ ਥਾਂ ਨਹੀਂ ਘੜਾਇਆਗਾ। ਜੋ ਇਹਨਾਂ ਦਾ ਥਾਂ ਬਣਦਾ ਕਾਜਾਂ ਦੇ ਵਿੱਚ। ਹੂੰ। ਉਹ ਤਹਿਸੀਲਦਾਰ ਨੂੰ ਮੇਰੀ ਇਹ ਬੇਨਤੀ ਹੈ। ਕਿ ਉਹ ਇਹਨਾਂ ਦਾ ਥਾਂ ਪੂਰਾ ਕਰਕੇ ਦਵੇ। ਜਿੰਨਾਂ ਵੀ ਇਹਨਾਂ ਦੇ ਮਾਤਾ ਪਿਤਾ ਤਿੰਨ ਭਰਾ ਨੇ ਇਹਨਾਂ ਦੀ ਡੈਡੀ। ਹੂੰ। ਉਹਨਾਂ ਪਤਨਾਂ ਦਾ ਥਾਂ ਪੂਰਾ ਕੀਤਾ ਜਾਵੇ ਜਿਵੇਂ ਇਹ ਪੈਰੀ ਬੋਲਦੀ ਆ। ਉਸ ਤੋਂ ਬਾਅਦ ਅੱਗੇ ਛੱਪੜ ਦੀ ਮੰਤੀ ਕਰ ਲਵੇ ਕਿੱਥੇ ਨਿਕਲ ਡਿਆ ਛੱਪੜ। ਇਹਨਾਂ ਨੇ ਆ ਕੇ ਸਾਰੇ ਸਾਰੇ ਇਹ ਬੰਦੇ ਤੁਹਾਨੂੰ ਦਿਖਾਲੇ ਨੇ ਮੇ ਸਾਰੇ ਦੋਵੇਂ ਮੰਜੀ ਦੇ ਪਏ ਨੇ ਕੋਈ ਬੰਦਾ ਪੂਨ ਜੋਗਾ ਨਹੀਂ ਅੱਗੇ ਖੜਨ ਜੋਗਾ ਨਹੀਂ ਹੈਗਾ ਇਹ ਮੁੰਡੇ ਨੂੰ ਤੰਕੀ ਦਿੱਤੀ ਵੀ ਵੀ ਤੇਰੇ ਤੇ ਅੱਧਾ ਕਿਲੋ ਸਮਾਨ ਪਾਇਆ ਜਾਇਆ ਜਾ ਤੇ ਤੈਨੂੰ ਅੰਦਰ ਖਲਾ ਜਾਇਆ ਜਾਏਗਾ ਬਹੁਤ ਜਿਆਦਾ ਤਕਾਏ ਇਹ ਗਲਤ ਵਾ ਨਹੀਂ ਇਹ ਜਾਣ ਪਹਿਲਾਂ ਵੀ ਇਦਾਂ ਹੀ ਇਹਨਾਂ ਨੇ ਪਰਚੇ ਦੋ ਤਣ ਕਰਾਏ ਨੇ ਉਹ ਗਲਤ ਕਰਾਏ ਨੇ ਨਾਲੇ ਇਹ ਨਹੀਂ ਆਦੀ ਸਰਕਾਰਾਂ ਨਹੀਂ ਚੇਂਜ ਹੋਈਆਂ ਸਰਕਾਰਾਂ ਵੀ ਚੇਂਜ ਹੁੰਦੀਆਂ ਨੇ ਪਰ ਮੇਰੀ ਸੀਐਮ ਸਾਹਿਬ ਨੂੰ ਇੱਕ ਬੇਨਤੀ ਹੈ ਕਿ ਆਮ ਬੰਦਿਆਂ ਨੇ ਵੋਟਾਂ ਤੁਹਾਨੂੰ ਪਾਈਆਂ ਨੇ ਅਸੀਂ ਵੀ ਵੋਟਾਂ ਪਾਈਆਂ ਸ਼ਾਰੀ ਐਮਐਲਏ ਸਾਹਿਬ ਬਟਾਲਾ ਜੀ ਤੁਸੀਂ ਮੈਨੂੰ ਜਾਣਦੇ ਹੋ ਚੰਗੀ ਤਰ੍ਹਾਂ ਮੈਂ ਆਪੀ ਦੇ ਘਰ ਜਾ ਕੇ ਆਪ ਨੂੰ ਬੋਲਿਆ ਗਿਆ ਕਿ ਕਿਹੜੀ ਪੋਸਟ ਤੇ ਖਲੋਣਾ ਤੇ ਤੁਸੀਂ ਕਿਹਾ ਵੀ ਤੁਸੀਂ ਦੱਸੋ ਤਾਂ ਮੈਂ ਕਹਾਂ ਕਿ ਐਮਐਲਏ ਦੇ ਖਲੋ ਜੀ ਤੈਨੂੰ ਹਰਾਉਣ ਵਾਲਾ ਕੋਈ ਨਹੀਂ ਹੈ ਗਿਆ ਉਦੋਂ ਤੁਹਾਨੂੰ ਸਾਹਿਬ ਮੇਰੀ ਐਮਐਲਏ ਨੂੰ ਇਹ ਬੇਨਤੀ ਹੈ ਵੀ ਆ ਜਿਹੜਾ ਪਰਿਵਾਰ ਨਾਲ ਇਹ ਤਕਾ ਕਰ ਰਿਹਾ ਤੈਨੂੰ ਵੋਟਾਂ ਪਾਈਆਂ ਪਰਿਵਾਰ ਨੇ ਤੇ ਇਹਨਾਂ ਨਾਲ ਸਾਰੇ ਸ਼ਾਰੇ ਇਹ ਤਕਾ ਕਰ ਰਹੇ ਨੇ ਕਿ ਮੈਂ ਗਲਤ ਕਹਿੰਦਾ ਹਾਂ ਇਸ ਚੀਜ਼ ਨੂੰ ਇਹਨਾਂ ਨੂੰ ਸਾਬਤ ਦਿੱਤਾ ਜਾਵੇ ਖੁਸ਼ਿੰਦਰ ਸਿੰਘ ਜਨਾ ਇਹ ਸਰ 14 ਕਰਾਉਣਾ ਹੈ ਗਰਾਉਂਡ ਦੇ ਦੀ ਜਿਹੜਾ ਨਕਸ਼ੇ ਜਿਹੜਾ ਕਾਗਜ਼ੀ ਆ 14 ਕਨਾਲ ਹੈ ਹਾਂਜੀ ਛਾਂਦਾ ਹੀ ਕਰਾਈ ਆ ਬਕਾਇਦਾ ਆਪਾਂ ਪੰਚਾਇਤ ਕੋਲ ਮਤਾ ਪਾ ਕੇ ਬੀਡੀਪੀ ਦਫਤਰ ਆਪਾਂ ਦੇ ਕੇ ਉਹਦੀ ਤਹਿਸੀਲਦਾਰ ਸਾਹਿਬ ਨੂੰ ਚਿੱਠੀ ਕੱਢੀ ਆ ਬੀਡੀਪੀ ਸਾਹਿਬ ਨੂੰ ਕੱਢੀ ਆ ਉਹਨਾਂ ਨੇ ਗਾਂ ਉਹਨਾਂ ਆਪਾਂ ਉਹਦੇ ਨਿਸ਼ਾਨਦੇ ਹੀ ਲੈ ਕੇ ਤੇ ਜਿੰਨਾ ਛੱਪੜ ਆਉਂਦਾ ਸੀਗਾ ਅੰਗਰ ਸਾਹਿਬ ਨਾਲ ਮਿੱਟੀ ਕੱਢੀ ਤੇ ਨਿਸ਼ਾਨਦਾ ਹੀ ਤੇ ਕਿਹੜਾ ਕਿਹੜਾ ਬੰਦਾ ਐਸੇ ਤੇ ਯਾਰ ਯੋ ਅਫਸਰ ਪਰਿਵਾਰੀ ਕਰਦਾ ਹੋਰ ਆਈ ਸੀ ਕੇ ਸੈਕਟਰੀ ਸਾਹਿਬ ਆਈ ਸੀ ਕਿ ਜਿਨ੍ਹਾਂ ਦੇ ਘਰ ਜੰਦਰੇ ਵਜੇ ਜਿਨ੍ਹਾਂ ਦੀ ਜ਼ਮੀਨ ਸੀ ਹਾਂਜੀ ਦੋ ਤਿੰਨ ਵਾਰੀ ਆਪਾਂ ਗਏ ਇਹ ਸਿੱਧੀ ਗੱਲ ਹੈ ਕੋਈ ਨਸ਼ਾ ਤਸਕਰ ਹੈਗੇ ਨੇ ਇਹ ਆਪ ਘਰੋਂ ਫਰਾਰ ਹੀ ਰਹਿੰਦੇ ਨੇ ਜੰਦਰੇ ਵਜੇ ਆਪਾਂ ਇਹ ਨਿਸ਼ਾਨਦੇਹੀ ਕਰਾਈ ਸੀਗੇ ਤੇ ਨਿਸ਼ਾਈ ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਇਹਨਾਂ ਨੂੰ ਮੈਂ ਹਫ਼ਤੇ ਦਾ ਟਾਈਮ ਦਿੱਤਾ ਇਹ ਮੇਰੇ ਕੋ ਆਏ ਨੇ ਤੇ ਪਿਹਰਨਾ ਆ ਗੱਲ ਐ ਕਿ ਤੁਸੀਂ ਮਿੱਟੀ ਕਢਾ ਰਹੇ ਹੋ ਤਾਂ ਤੁਹਾਨੂੰ ਹਫਤੇ ਦਾ ਟਾਈਮ ਦੇਣੇ ਆ ਫਟਵਾਰੀ ਕਰੋ ਤੋ ਆਪਣਾ ਤੁਸੀਂ ਆਪਣੀ ਤਸਲੀ ਕਰਾ ਲਓ ਤੁਹਾਡਾ ਜਿਹੜਾ ਜਗਾ ਬਣਦੀ ਜਾਡੀ ਤੁਹਾਡੀ ਜ਼ਮੀਨ ਆਪਣੀ ਆ ਤੁਸੀਂ ਆਪਣੇ ਉਹਦੇ ਨੰਬਰ ਲੈ ਕੇ ਨਿਸ਼ਾਨਦੇ ਹੀ ਲੈ ਲਓ ਤੇ ਜਿੱਥੇ ਵੀ ਆਖੋ ਕਾਪਾ ਦਾ ਨਾਲ ਸਹਿਮਤ ਆ ਇਹ ਤਾਂ ਸਬੂਤ ਦੇਣ ਨਾ ਹੀ ਜਿਹੜਾ ਅੱਗੇ ਵੀ ਇਹਨਾਂ ਦੇ ਪਰਚੀ ਨੇ ਕੀ ਉਹ ਆਪਾਂ ਕਰਵਾਏ ਨੇ ਇਹਨਾਂ ਤੇ ਇਸ ਤਰ੍ਹਾਂ ਤੇ ਇਹ ਤਾਂ ਗਲਤ ਗੱਲ ਆ ਨਾ ਜਾਂ ਤੇ ਮੈਂ ਇਹਨਾਂ ਨੂੰ ਐ ਫੋਨ ਤੇ ਮੇਰੇ ਨਾਲ ਗੱਲ ਹੋਈ ਇਹਨਾਂ ਨਾਲ ਇਹ ਗੱਲ ਮੈਂ ਇਹਨਾਂ ਨਾਲ ਬੋਲੀ ਆ ਮੈਂ ਵੀ ਆਪਾਂ ਮੈਂ ਹੁਣੇ ਬੰਦੇ ਦੱਸ ਵੀ ਲੈ ਕੇ ਆਉਣਾ ਤੇ ਉਹ ਬੰਦਾ ਨਾਲ ਲੈ ਕੇ ਆਓ ਆਪਾਂ ਬੈਠ ਕੇ ਗੱਲ ਕਰਦੇ ਆਂ ਕਿੰਨੀ ਗੱਲ ਕੀਤੀ ਆ ਇਹ ਬੇਬੁਨਿਆਦ ਗਲਤ ਗੱਲਾਂ ਨੇ ਕਿਸਾ ਤੁਹਾਡੇ ਸ਼ਿਕਾਇਤਾਂ ਕਰਦੇ ਤੇ ਦੁਬਾਰਾ ਬੇਨਤੀ ਹੋ ਕੇ ਕਰਵਾ ਸਕਦੇ ਹੋ ਤੇ ਨਹੀਂ ਕਰਾਉਣ ਬੇਨਤੀ ਕੋਈ ਚੱਕਰ ਨਹੀਂ ਆਪਣੀ ਆਪਣੀ ਪੈੜੀ ਪੂਰੀ ਕਰਨ ਉਹ ਨਿਸ਼ਾਨਦੇਹੀ ਕਰਾਈ ਆ ਆਪਾਂ ਢੇਲੀਆਂ ਪੈੜੀਆਂ ਸੀਗੀ ਕੋਈ ਫਸਲ ਨਹੀਂ ਆਪਾਂ ਨੇ ਵੇਚੀ ਗਈ ਅਸੀਂ ਕੋਈ ਫਸਲ ਦਾ ਨੁਕਸਾਨ ਕਿਸੇ ਦਾ ਨਹੀਂ ਕੀਤਾ ਤੇ ਸਾਡੇ ਦੇ ਰੋਪ ਲਾਜਾ ਦੇ ਟੁੱਟੇ ਸਨ ਬਿਲਕੁਲ ਬੇਬੁਨਿਆਦ ਇਹ ਮੰਗੇ ਤੁਹਾਡੇ ਮੰਗੇਪਿੰਨ ਸਾਹੋ ਇਹਨਾਂ ਨੂੰ ਜਿਤਨਾ 14 ਕਣਾ ਛੱਪੜ ਹੈ ਨਾ 9 ਕਣਾ ਨਾਲ 9 ਕਣਾ ਇਹ ਹਲੇ ਕਵਰ ਹੈ ਤੇ ਬਾਕੀ ਜ਼ਮੀਨ ਇਹਨਾਂ ਨੇ ਨਜ਼ਾਇਜ਼ ਕਬਜ਼ਾ ਕੀਤਾ ਕਾਫੀ ਚਿਰ ਤੋਂ ਆਪਾਂ ਤੋਂ ਛੋਟੇ ਛੋਟੇ ਹੁੰਦੇ ਜਾਂਦੇ ਇਹ ਪੂਰ ਦੇ ਹੁੰਦੇ ਛੱਪੜ ਨੂੰ ਤੇ ਸਾਰਾ ਨਗਰ ਹੀ ਕਹਿੰਦਾ ਹੈ ਕਿ ਛੱਪੜ ਇਹਨਾਂ ਵੱਲ ਆਉਂਦਾ ਤੇ ਦੋਹੀ ਪਾਸੇ ਹੀ ਛੱਪੜ ਹੈ ਇੱਕ ਜਿਹੜੀ ਜਮਨੇ ਵੀ ਹੈ ਉਧਰੋਂ ਵੀ ਨਿਕਲੇ ਆਉਂਦੇ 2-4 ਮਰਲੇ ਥਾਂ ਨਿਕਲੇ ਜਿੰਨਾ ਆਇਆ ਥਾਂ ਜਿੰਨਾ ਜਿੱਥੇ ਜਿੱਥੇ ਆਇਆ ਨਿਸ਼ਾਨੀ ਉੱਥੇ ਹੀ ਆਪਾਂ ਕੰਨੀ ਲਾਈ ਆ ਅਹੀਂ ਫਾਲਤੂ ਕੋਈ ਨਹੀਂ ਕੀਤਾ ਕਿਉਂਕਿ ਦੇੇਰੇ ਪਾਸੇ ਜਮੀਨਾਂ ਨਾਲ ਦੀ ਪੈਂਦੀ ਐ ਅਹੀਂ ਤੋਂ ਇਹ ਪਾਸੇ ਕਿਉਂ ਨਹੀਂ ਲਾਤੀ ਨਹੀਂ ਜਿੰਦਰਾ ਸੈਟੀਸਫਾਈ ਕਰਨ ਵਾਸਤੇ ਦੁਬਾਰਾ ਮਿਲਤੀ ਤੇ ਤੇ ਇਹ ਲੋ ਗਈ ਸਾਹਿਬ ਕਰਾਉਣਾ ਆਪਣੀ ਆਪਣੀ ਜਮੀਨ ਪੂਰੀ ਕਰਨ ਨਾ ਤਸਦੀਕ ਸੰਕਰਨ ਦੀ ਇਹ ਸ਼ਪਰ ਵੀ ਨਿਸ਼ਾਨਦਈ ਆ ਜੀ ਪ੍ਰੋਪਰ ਚੈਨਲ ਸਾਨੂੰ ਪਛੀਦਾਰਾਂ ਹੀ ਆਈ ਹੈ ਮਾਰਕ ਹੋ ਕੇ ਉਸ ਤੋਂ ਪਹਿਲਾਂ ਅਸੀਂ ਇੱਕ ਚਿੱਠੀ ਗੱਡੀ ਵੀ ਆ ਗਈ ਪਿੰਡ ਵਾਲਿਆਂ ਨੂੰ ਜਿਹੜੇ ਨਾਲ ਲੱਗਦੇ ਨੇ ਉਹ ਮੌਕੇ ਤੇ ਹਾਜ਼ਰ ਐਨ ਉੱਚੀ ਗੱਡੀ ਸਾਰੇ ਇਹ ਆ ਪਰਵਾਨਾ ਤੇ ਆਪਣੇ ਹੱਥੀ ਦੇਕ ਜਾਂਦੇ ਜੋ ਕਿਸੇ ਦੇ ਐਂਟਰੀ ਭੇਜਦੇ ਨਹੀਂ ਚੌਂਕੀਦਾਰ ਨੂੰ ਦੇਣੇ ਆ ਚੌਂਕੀਦਾਰ ਨੂੰ ਉਹਨਾਂ ਕੋ ਪਤਾ ਨਹੀਂ ਕਿਹਾ ਉਹਨਾਂ ਨੇ ਬਿਲਕੁਲ ਇਨਕਾਰ ਕਰਤਾ ਤੁਹਾਡੇ ਕੋ ਕੋਈ ਅਜਿਹੀ ਚੀਜ਼ ਨਹੀਂ ਆਈ ਨੂੰ ਦੇਖੋ ਜੀ ਸਾਡਾ ਕੰਮ ਹੈ ਚੌਂਕੀਦਾਰ ਨੂੰ ਦੇਣਾ ਜੇ ਉਹ ਬੰਦੇ ਨੂੰ ਦੇ ਦਿੰਨੇ ਪਹਿਲਾਂ ਜਿਹੜਾ ਤੁਹਾਡੇ ਕੋ ਲੈਣ ਕੇ ਚਿੱਠੀ ਲੈ ਕੇ ਜਾਂਦਾ ਉਹਨਾਂ ਅਖੇ ਦਾ ਵੀ ਜਾ ਕੇ ਚੌਂਕੀਦਾਰ ਨੂੰ ਦੇ ਦੇਈਂ ਜਾ ਕੇ ਘਰ ਘਰ ਜਾ ਕੇ ਅਤਲਾਹ ਕਰਾ ਦੇ ਜੇ ਕੋ ਅਤਲਾਹ ਕਰਦਾ ਜੀਤਾ ਤਾਂ ਕਣੀ ਕਰਨਾ ਜ਼ੁਬਾਨ ਨੂੰ ਦੱਸਣਾ ਹੈ ਕਿ ਮੀਤੀ ਇੰਨੀ ਨੂੰ ਮਾਲ ਵਿਭਾਗ ਆ ਰਿਹਾ ਕੋਈ ਫਾਨੀ ਨਿਸ਼ਾਨੀ ਸ਼ਾਂਦੀ ਕਰ ਕੋਈ ਵੀ ਨਿਸ਼ਾਨੀ ਹੋਵੇ ਭਾਵੇਂ ਉਹ ਜ਼ਮੀਨ ਦੀ ਆ ਭਾਵੇਂ ਛੱਪਰ ਦੀ ਆ ਕੋਈ ਵੀ ਹੋਵੇ ਜਦੋਂ ਮੈਂ ਪੁੱਛੀ ਕਰੇ ਉਹ ਪਰਿਵਾਰ ਤੁਹਾਡੇ ਕੋਲ ਆ ਸੀ ਯਾਰ ਮੈਨੂੰ ਉਹਦੀ ਪਛਾਣ ਨਹੀਂ ਆ ਪਰ ਤੁਹਾਡਾ ਕਹਿਣਾ ਹੈ ਕਿ ਪਰਮਾਨਾਸੀ ਦਿੰਨੇ ਆ ਕਿ ਕਿਹਦੀ ਪਛਾਣ ਕੀ ਤਰ੍ਹਾਂ ਆਏ ਸਾਰੇ ਦੀ ਸੈਨ ਲੈ ਆ ਆ ਸੈਨ ਲੈ ਆ ਕਿੰਨੀ ਤਰ੍ਹਾਂ ਲੈ ਜਾਂਦੀ ਬਿਲਕੁਲ ਉਹਨਾਂ ਪਰਿਵਾਰਾਂ ਵਿੱਚ ਤੋਂ ਹੋਇਆ ਪਰਿਵਾਰ ਨੂੰ ਕਿੰਨੇ ਲੱਗਦੇ ਆ ਦੋ ਬਲੇ ਜੇ ਇੱਕ ਪਰਿਵਾਰ ਨਹੀਂ ਹੋਰ ਪਰਿਵਾਰ ਤੋਂ ਦੋ ਜਾਨੇ ਲੱਗਦੀ ਹੈ ਪਰ ਅਸੀਂ ਚਿੱਠੀ ਦਿੰਦੇ ਬਿ ਜਿੰਨੇ ਵੀ ਉਹਦੇ ਨਾਲ ਬਤਲ ਕਾਣੇ ਉਹ ਰਕਵੇ ਛੱਪਰ ਨਾਲ ਲੱਗਦੇ ਜਿੰਨੇ ਵੀ ਉਹ ਅਮਰ ਖਾਜੜਿਆਣ ਜਿੱਕਾ ਨਾਲ ਜਮੀਨ ਕਹਿੰਦਾ ਕਿ ਇਸੇ ਚਾਗੀ ਇਹ ਛੱਪੜ ਦੇ ਵਿੱਚ ਉਹਨੂੰ ਜ਼ਿਆਦਾ ਹਲਕੀ ਹੋਣੀ ਜੀ ਛੱਪੜ ਤੇ ਉਹਨੂੰ ਵੀ ਆ ਗਈ ਹੈ ਜੀ ਉਹਨਾਂ ਨੂੰ ਘੱਟ ਲੱਗਦੀ ਜਿਹੜੀ ਜ਼ਮੀਨ ਕਟਿਆ ਉਹ ਆਪਣੀ ਨਿਸ਼ਾਨੀ ਮਾਰਕਾ ਆ ਕੇ ਆਪਣੀ ਆਪਣੀ ਪੈਰੀ ਪੂਰੀ ਕਰਾ ਸਕਦੇ